ਹਾਂਜੀ ਬਾਬਿਓ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਬਾਬੇ ਆਪਣੀ ਮੁਰਗੀ ਨੂੰ ਬੈਠੀ ਨੂੰ ਕਾਫੀ ਦਿਨ ਹੋ ਗਏ, ਮੇਰਾ ਖਿਆਲ ਆ ਵੀ ਤਿੰਨ ਚਾਰ ਦਿਨ ਹੀ ਰਹਿੰਦੇ ਹੋਣੇ, ਐਤਵਾਰ ਨੂੰ ਬੱਚੇ ਨੇ ਕੱਢਣ ਲੱਗ ਜਾਣਾਗਾ। ਅੱਜ ਆਪਾਂ ਇਹਨੂੰ ਉਠਾ ਕੇ ਇਹਦੇ ਆਂਡਿਆਂ ਦੀ ਕੈਂਡਲਿੰਗ ਕਰਨੀ ਆ, ਚੈੱਕ ਕਰਨੇ ਆਪਾਂ ਵੀ ਕਿੰਨੇ ਕੁ ਆਂਡਿਆਂ ਦੇ ਵਿੱਚ ਬੱਚੇ ਹੈਗੇ ਆ, ਕਿੰਨਿਆਂ ਦੇ ਵਿੱਚ ਨਹੀਂ ਹੈਗੇ, ਠੀਕ ਆ। ਪਹਿਲਾਂ ਆਪਾਂ ਮੁਰਗੀ ਨੂੰ ਉਠਾਉਂਦੇ ਆ ਚੱਕ ਕੇ। ਚੱਲ ਓਏ ਉੱਠ ਗਿਆ, ਚੱਲ ਚੱਲ ਚੱਲ। ਇਹ ਅੱਖ ਬਈ, ਆਂਡੇ ਆਪਣੇ ਸਹੀ ਸਲਾਮਤ ਪਏ ਨੇ ਸਾਰੇ, ਠੀਕ ਆ। ਮੁਰਗੀ ਬਹਿ ਗਈ। ਇੱਕ ਨਾ ਇਹਦੇ ਖਾਤਰ ਆਪਾਂ ਆਹ ਡੱਬਾ ਜਿਹਾ ਲੈ ਕੇ ਆਏ ਆ। ਇੱਧਰ ਹੋ ਜਾ ਹੁਣ, ਚੱਲ ਉੱਠ ਖੜ। ਇੱਥੇ ਹੀ ਰੱਖਦੇ ਇਹਨੂੰ ਡੱਬੇ ਨੂੰ, ਇਹਦੇ ਵਿੱਚ ਧਰ ਧਰ ਆਪਾਂ ਕਰਨੀ ਹੈ ਕੈਂਡਲਿੰਗ, ਕਿਉਂਕਿ ਹੁਣ ਹਨੇਰਾ ਤਾਂ ਹੈ ਨਹੀਂ ਹੈਗਾ, ਤਾਂ ਦਿਨ ਹੀ ਆ, ਪਰ ਕੋਈ ਚੱਕਰ ਨਹੀਂ, ਦੇਖਦੇ ਆ ਜੇ ਗੱਲ ਬਣੂਗੀ ਤਾਂ। ਲਓ ਬਾਬੇ, ਸੈਟਅਪ ਆਪਾਂ ਸਾਰਾ ਤਿਆਰ ਕਰਤਾ। ਡੱਬਾ ਜਿਹਾ ਸੀਗਾ ਇੱਕ ਆਪਣੇ ਕੋਲੇ, ਇਹਦੇ ਵਿੱਚ ਧਰਤਾ ਆਪਾਂ ਫੋਨ ਤੇ ਆਹ ਚੱਕ ਲਿਆ ਆਂਡਾ, ਕਰਕੇ ਦੇਖਦੇ ਆ ਇਹਨੂੰ ਚੈੱਕ। ਚੱਲ ਚੱਲ ਪਰੇ, ਐ ਨਾ ਤੂੰ ਐਵੇਂ ਵਿੱਚ ਆਈ ਜਾਣਾ। ਲਓ ਵੀ, ਇਹ ਆਂਡਾ ਦਾ ਬਾਬੇ ਆਪਣਾ ਖਰਾਬ ਹੈ, ਸਾਰੇ ਹੀ ਜਗ ਪਿਆ, ਠੀਕ ਆ। ਅਗਲਾ ਆਂਡਾ ਕਰਦੇ ਆ ਚੈੱਕ, ਇਹ ਵੀ ਖਰਾਬ ਹੈ। ਇੱਕ ਤਾਂ ਹੋ ਗਿਆ ਖਰਾਬ, ਠੀਕ ਆ, ਇਹਨੂੰ ਰੱਖਦੇ ਇੱਧਰ। ਇੱਕ ਅੰਡਾ ਆਪਣਾ ਸਹੀ ਹੋ ਗਿਆ, ਇੱਕ ਹੋ ਗਿਆ ਖਰਾਬ। ਆਹ ਦੇਖਦੇ ਆਪਾਂ ਤੀਜਾ ਅੰਡਾ, ਇਹਦੀ ਕੀ ਪੋਜੀਸ਼ਨ ਆ? ਇਹ ਵੀ ਸਾਰਾ ਜਗ ਪਿਆ, ਇਹ ਵੀ ਖਰਾਬ ਆ, ਇਹਨੂੰ ਵੀ ਧਰ ਸਾਈਡ ਤੇ। ਇੱਕ ਹੋਰ ਚੱਕਦੇ ਹਾਂ, ਚੌਥਾ ਅੰਡਾ, ਇਹ ਨਹੀਂ ਉਹਦੇ ਵਾਂਗੂ ਨਹੀਂ ਜਗਿਆ ਹੈਗਾ ਇਹ, ਠੀਕ ਆ। ਇਹਨੂੰ ਆਪਾਂ ਇੱਧਰ ਰੱਖ ਦਿੰਨੇ ਆ। ਚੱਲ ਇੱਧਰ, ਐ ਨਹੀਂ ਤੂੰ ਹਜੇ ਦੱਸ ਮੂਰੀ ਖੜ ਜਾ ਪੰਜ ਮਿੰਟ। ਇਹ ਵੀ ਸਾਰਾ ਜਗ ਪਿਆ। ਤਿੰਨ ਅੰਡੇ ਤਾਂ ਆਪਣੇ ਵਾਹ ਹੋਏ ਨੇ ਖਰਾਬ, ਠੀਕ ਆ। ਇਹ ਤੋਂ ਬਾਅਦ ਚੱਕਿਆ ਆਪਾਂ, ਇਹ ਜਮੀ ਜੱਡਾ ਉਹ, ਇਹ ਜਮੀ ਜਗਦਾ ਜੁਗਦਾ, ਕੋਈ ਲੈਣ ਦੇਣੀ ਨਹੀਂ। ਚੱਕ ਇਹਨੂੰ ਵੀ ਆਪਾਂ ਇੱਧਰ ਰੱਖ ਦਿੰਦੇ ਆ। ਮੁਰਗੀ ਬੰਦੇ ਬੰਦੇ ਆਈ ਜਾਂਦੀ, ਤੂੰ ਖੜ ਜਾਣਾ। ਲਓ ਬਾਬੇ, ਆਂਡੇ ਕਰ ਲਿਆ ਆਪਾਂ ਚੈੱਕ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਆਂਡੇ ਤਾਂ ਆਪਾਂ ਨੂੰ ਲੱਗੇ ਨੇ ਵੀ ਖਰਾਬ ਨੇ, ਠੀਕ ਆ ਵੀਰੇ, ਜਿਹੜੇ ਸਾਰੇ ਜਗਦੇ ਸੀ। ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਆਂਡੇ ਲੱਗੇ ਆਪਾਂ ਨੂੰ ਸਹੀ, ਵੀ ਜ਼ਿਆਦਾ ਤਾਂ ਨਹੀਂ ਮੈਨੂੰ ਪਤਾ। ਇਹਦੇ ਵਿੱਚ ਹੁਣ ਕੀ ਕਰਨਾ ਆਪਾਂ, ਛੇ ਆਂਡੇ ਸਿੱਟਣੇ ਨਹੀਂ, ਕਿਉਂਕਿ ਆਪਾਂ ਪਹਿਲੀ ਵਾਰੀ ਮੁਰਗੀ ਸੇਵਾ ਤੇ ਬਿਠਾਈ ਆ, ਕਿਤੇ ਉਹੀ ਚੱਕਰ ਹੋ ਜੇ, ਗਲਤੀ ਹੋ ਜਾਏ ਨਾ। ਕੇਰਾਂ ਤਾਂ ਆਪਾਂ ਇਹਨਾਂ ਨੂੰ ਐਂ ਧਰ ਦਿੰਨੇ ਆ ਤੇ ਮੁੜ ਕੇ ਰਿਜ਼ਲਟ ਮੁਰਗੀ ਨੇ ਕੱਢਣੇ ਨੇ। ਜਿੰਨੇ ਨਿਕਲੇ ਤਾਂ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਅਗਲੀ ਦੇ ਵਿੱਚ। ਇਹ ਕੇਰਾਂ ਸਾਰੇ ਚਿਣ ਦਿੰਦੇ, ਛੇ ਚਿਣ ਤੇ ਛੇ ਆਪਾਂ ਵੀ ਚਿਣ ਦਿੰਨੇ ਵਿੱਚ। ਦਾਣੇ ਤੇ ਪਾਣੀ ਆਪਾਂ ਧਰ ਦਿੰਦੇ ਆ, ਫੇਰ ਬਹਿ ਗਈ ਆਂਡਿਆਂ ਤੇ, ਇੱਥੇ ਰੱਖ ਦਿੰਦੇ ਇਹਦੇ ਦਾਣੇ ਤੇ ਆਹ ਪਿਆ ਦਾ ਪਾਣੀ ਵਾਲਾ ਡੋਂਗਾ।
ਠੀਕ ਆ। ਤੇ ਦਿਨ ਇਹਦੇ ਜਿਹੜਾ ਐਤਵਾਰ ਆਊ ਬਸ ਉਹਨੂੰ ਪੂਰੇ ਹੋ ਜਾਣੇ ਆ। ਤੇ ਇਹਨੂੰ ਕੇਰਾਂ ਉਠਾ ਦਿੰਦਾ ਮੈਂ, ਚੱਲ ਓਏ ਉੱਠ। ਇਹ ਆਪ ਨਹੀਂ ਉੱਠਦੀ ਹੈਗੀ ਫਿਰ ਜਦੋਂ ਕੇਰਾਂ ਪੈ ਗਈ। ਚੱਲ ਪਾਣੀ ਪੂਣੀ ਪੀ, ਦਾਣੇ ਦੂਣੇ ਖਾ ਲਾ। ਆ ਇੱਥੇ ਧਰੀਏ ਪਾਣੀ ਯਾਰ, ਇੱਥੇ ਧਰ ਦੇਣਾ, ਠੀਕ ਆ। ਆ ਲੈ ਓਕੇ ਰਿਪੋਰਟ, ਦਾਣੇ ਦੂਣੇ ਖਾਣ ਲੱਗ ਗਈ। ਗੇਟ ਕਰਦੇ ਆਪਾਂ ਇਹਦਾ ਹੁਣ ਬੰਦ ਤੇ ਬਾਹਰਲੇ ਜਾਨਵਰਾਂ ਨੂੰ ਦੇਖਦੇ ਹਾਂ ਕੀ ਗੱਲਬਾਤ ਹੈ। ਇੱਧਰ ਬੱਕਰੇ ਵੀ ਆਪਣੇ ਖੜੇ ਨੇ, ਓਕੇ ਦੀ ਰਿਪੋਰਟ। ਸਿਲਕਾ ਇਹਨਾਂ ਨੂੰ ਪਾਇਆ ਹੋਇਆ ਸੀਗਾ, ਕੱਖ ਖਾ ਕੇ ਓਕੇ ਦੀ ਰਿਪੋਰਟ 'ਚ ਨੇ ਪੂਰੇ। ਹੁਣ ਮੈਂ ਛੱਡਦਾ ਆਪਣੇ ਬਾਹਰਲੇ ਜਾਨਵਰਾਂ ਨੂੰ, ਇਹਨਾਂ ਨੂੰ ਆਪਾਂ ਹੁਣ ਲੇਟ ਹੀ ਛੱਡਿਆ ਕਰਨਾ ਯਾਰ। ਉਹ ਮੁਰਗਾ ਬਿਮਾਰ ਜਿਹਾ ਹੋ ਗਿਆ ਨਾ, ਉਹਦਾ ਕਰਕੇ ਆਪਾਂ ਇਹਨੂੰ ਲੇਟ ਹੀ ਛੱਡਾਂਗੇ। ਆ ਜਾਓ ਜੀ ਬਾਹਰੇ। ਹੁਣ ਰੇਤਾ ਛੱਡਤਾ ਜੀ ਖੁੱਡੇ 'ਚ, ਆਪਾਂ ਤੂੜੀ ਸਿੱਟਣੀ ਬੰਦ ਕਰਤੀ। ਕਈਆਂ ਦੇ ਕਮੈਂਟ ਆਏ ਸੀ, ਕਹਿੰਦੇ ਬਈ ਗਰਮੀ ਹੋ ਗਈ, ਠੀਕ ਆ, ਆਪਾਂ ਗੱਲ ਮੰਨ ਲਈ ਉਹਨਾਂ ਦੀ। ਪਹਿਲਾਂ ਪਾਉਣੇ ਆਪਾਂ ਇਹਨਾਂ ਨੂੰ ਗਰਮ ਪਾਣੀ, ਪਹਿਲਾਂ ਮੈਂ ਠੰਡਾ ਹੀ ਪਾ ਦਿੰਦਾ ਸੀਗਾ। ਇਹਦੇ 'ਚ ਬਰੋਟਨ ਪਾਈਏ ਥੋੜ੍ਹੀ ਜਿਹੀ, ਗਰਮ ਗਰਮ ਪਾਣੀ ਨਾਲ ਆਪਾਂ ਇਹਦਾ ਕੁੱਜਾ ਭਰ ਦਿੰਦੇ ਹਾਂ, ਠੀਕ ਆ। ਦਾਣੇ ਦੂਣੇ ਤਾਂ ਹੁੰਦੇ ਹੀ ਨੇ ਆਪਣੇ ਇੱਥੇ ਸਾਰਾ ਦਿਨ ਹੀ, ਚਿੜੀਆਂ ਚੁੜੀਆਂ ਗਟਾਰਾਂ ਖਾਈ ਜਾਂਦੀਆਂ ਨੇ, ਕਬੂਤਰ ਵੀ ਆ ਜਾਂਦੇ ਨੇ। ਹੁਣ ਨਿੱਘਾ ਨਿੱਘਾ ਪਾਣੀ ਆ, ਮੁਰਗਾ ਆਪਣਾ ਸਹੀ ਆ, ਠੀਕ ਆ। ਉਹ ਦਵਾਈ ਆਪਣੀ ਕੰਮ ਕਰ ਗਈ। ਅੱਜ ਇਹਨੂੰ ਇੱਕ ਵਾਰੀ ਹੋਰ ਦੇਣੀ ਹੈਗੀ।